ਲਓ ਜੀ, ਇਹ ਕਮਰਾ 16 ਬਾਈ 14 ਦਾ ਹੈ ਤੇ ਇਹ ਕੰਮ Mahi Pardhan ਦੇ ਚੈਨਲ ਦੇ ਦੁਆਰਾ ਕੀਤਾ ਜਾ ਰਿਹਾ ਹੈ ਤੇ ਇਹ ਆਪਣਾ ਅੱਜ ਦਿੜ੍ਹਬੇ ਦੇ ਵਿੱਚ ਕਰ ਰਹੇ ਹਾਂਗੇ।
ਛੱਤ ਢਾਉਣ ਦੀ ਲੋੜ ਨਹੀਂ, ਗਾਡਰ ਬੱਲਿਆਂ ਲੁਕੋ।
ਇਹ ਬਾਲਿਆਂ ਦੀ ਗਾਡਰ ਆ ਤੇ ਬਾਲੇ ਲੁਕੋਏ ਜਾਂਦੇ ਹਨ ਤੇ ਬਾਲੇ ਆਪਾਂ ਕਦੋਂ ਵੀ ਇਹਨੂੰ ਚੱਕ ਕੇ ਟੀ ਸੀਲਿੰਗ ਨੂੰ ਚੇਂਜ ਕਰ ਸਕਦੇ ਹਾਂ, ਕੋਈ ਵੀ ਬਾਲਾ ਖਰਾਬ ਹੋ ਜਾਂਦਾ।
ਬੱਲੇ ਲੁਕੋ ਦਾਂਗੇ।
ਤੇ ਅੱਜ ਇਹ ਚੌਥਾ ਸਾਡਾ ਕਮਰਾ ਗਾ, ਤਿੰਨ ਕਮਰੇ ਅਸੀਂ ਕਰਤੇ, ਉਹ ਤੁਸੀਂ ਦੇਖ ਸਕਦੇ ਹੋ। ਆ ਲਓ ਜੀ। ਅੱਜ ਇਹ ਚੌਥਾ ਕਮਰਾ ਕੰਪਲੀਟ ਹੋ ਜੂ ਤੇ ਇਹ ਆਪਣਾ ਪਿੰਡ ਦਿੜ੍ਹਬੇ 'ਚ ਕੀਤਾ ਜਾ ਰਿਹਾ ਹੈਗਾ।
ਬਿੱਕਰ ਸੂਬੇਦਾਰ ਦੇ ਘਰ।
ਬੇਕਰ ਸੂਬੇਦਾਰ ਦੇ ਘਰੇ।
ਹਾਂਜੀ, ਠੀਕ ਹੈ ਜੀ। ਚੈਨੀ ਗੋਬਿੰਦਪੁਰੀਆ ਮੀਡੀਆ ਇੰਚਾਰਜ।
ਤੇ ਸਾਡੀ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰੋ। ਜੇ ਕਿਸੇ ਵੀ ਨੇ ਕਮਰਾ ਕਰਾਉਣਾ ਤਾਂ ਸਾਡੇ ਨਾਲ ਸੰਪਰਕ ਕਰੋ। ਨੰਬਰ 826453 31691। ਤੇ ਜੇ ਕਮਰਾ ਕਰਾਉਣਾ ਤਿਆਰ ਹੈ ਤਾਂ ਸਾਨੂੰ ਇੱਕ ਦੋ ਦਿਨ ਪਹਿਲਾਂ ਦੱਸੋ, ਸਾਡੇ ਕੋਲ ਟਾਈਮ ਜਮੀ ਨਹੀਂ ਹੁੰਦਾ ਜੀ। ਹਾਂ, ਤੇ ਕਮਰਾ ਬਿਲਕੁਲ ਸਸਤੇ ਰੇਟ 'ਤੇ ਕੀਤਾ ਜਾਂਦਾ ਹੈ, ਜੋ ਕਿ ਤੁਹਾਡੇ ਬਜਟ ਦੇ ਵਿੱਚ ਆ ਸਕੇ। ਸਾਡੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ।
ਸਬਸਕ੍ਰਾਈਬਰ।
ਚੈਨਲ ਦਾ ਨਾਮ Mahi Pardhan YouTube ਤੇ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਹੈ।
channel subscribe. ਹਾਂ, ਸਾਰੇ ਕਿਤੇ Mahi Pardhan.
ਲਓ ਜੀ, ਬਾਕੀ ਵੀਡੀਓ ਹੁਣ ਅਸੀਂ ਪੂਰੀ ਕੰਪਲੀਟ ਕਰਕੇ ਦਿਖਾਵਾਂਗੇ। ਓਕੇ ਜੀ।
ਦੇਖ ਸਕਦੇ ਹੋ ਜੀ, 16 ਬਾਈ 14 ਦਾ ਛੱਤ ਆ ਜਿਹੜੀ ਤਿਆਰ ਆ। ਗੋਬਿੰਦਪੁਰੀਆ ਸਾਹਿਬ ਹੁਣ ਸੀਟ ਪਾ ਰਹੇ ਨੇ।